ਇੱਕ ਮਹੀਨੇ ਤੋਂ ਗਾਇਬ ਨਾਬਾਲਗ ਲੜਕੀ ਦੇ ਪਰਿਵਾਰ ਨੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਚਲਦੇ ਕੇਰਿਆ ਥਾਣਾ ਪੁਲਿਸ ਸਟੇਸ਼ਨ ਦਿਨਾਂਗਰ ਅਦੀਨ ਉੰਦੇ ਇੱਕ ਇਲਾਕੇ ਦੀ ਇੱਕ ਨਾਬਾਲਗ ਲੜਕੀ ਕਰੋ ਸਕੂਲ ਪੜਨ ਆਈ ਹੋਈ ਸੀ ਜੋ ਕਰੀਬ ਪਿਛਲੇ ਇੱਕ ਮਹੀਨੇ ਤੋਂ ਲਾਪਤਾ ਹੋ ਗਈ ਸੀ ਜਿਸ ਬੰਦੀ ਨਾਂਗਰ ਪੁਲਿਸ ਨੂੰ ਰਿਪੋਰਟ ਦਰਜ ਕਰਾਉਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਾ ਕਰਨ ਦੇ ਵਿਰੋਧ ਵਿੱਚ ਮਾਪਿਆਂ ਅਤੇ ਰਿਸ਼ਤੇਦਾਰਾਂ ਵੱਲੋਂ ਨੈਸ਼ਨਲ ਹਾਈਵੇ ਦਿਨਾਂਗਰ ਵਿਖੇ ਪੁਲਿਸ ਸਟੇਸ਼ਨ ਸਾਹਮਣੇ ਜਨਗਦਾਕੇ ਦਿਨਾਨਗਰ ਪੁਲਿਸ ਪ੍ਰਸ਼ਾਸਨ ਅਤੇ ਨੀ ਸኩል ਖਿਲਾਫ ਨਾਰੇਬਾਜੀ ਕੀਤੀ ਗਈ ਇਹ ਤਰਨਾ ਕਰੀਬ 1 ਘੰਟੇ ਚੱਲਦਾ ਰਿਹਾ ਉਪਰੰਤ ਇਸ ਘਟਨਾ ਦੀ ਪੁਲਿਸ ਨੂੰ ਸੂਚਨਾ ਮਿਲਦੇ ਸਾਰੇ ਡੀਐਸਪੀ ਦਿਨਾਨਗਰ ਸੁਖਵਿੰਦਰ ਪਾਲ ਸਿੰਘ ਵੱਲੋਂ ਮੌਕੇ ਤੇ ਪਹੁੰਚ ਕੇ ਤਰਨਾਕਾਰੀਆਂ ਨਾਲ ਗੱਲਬਾਤ ਕੀਤੀ ਗਈ ਅਤੇ 4-5 ਦਿਨਾਂ ਵਿੱਚ ਸਾਰੇ ਮਸਲੇ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ ਡੀਐਸਪੀ ਦੇ ਭਰੋਸੇ ਤੋਂ ਬਾਅਦ ਤਰਨਾਕਾਰੀਆਂ ਨੇ ਅਖੀਰ ਤਰਨਾ ਚੁੱਕ ਲਿਆ ਗਿਆ ਇਸ ਮੌਕੇ ਗੱਲਬਾਤ ਕਰਦੇ ਹੋਏ ਨਬਾਲਿਕ ਲੜਕੀ ਦੇ ਰਿਸ਼ਤੇਦਾਰਾਂ ਅਤੇ ਮਾਪਿਆਂ ਨੇ ਦੱਸਿਆ ਕਿ ਸਾਡੀ ਲੜਕੀ ਜੋ ਨਬਲ ਹੈ ਅਤੇ ਦੀਨਾਨਗਰ ਵਿਖੇ ਇੱਕ ਨਿਜੀ ਸਕੂਲ ਵਿੱਚ ਪੜ੍ਹਦੀ ਹੈ। ਕਰੀਬ ਪਿਛਲੇ 1 ਮਹੀਨਾ ਪਹਿਲਾ ਘਰੋਂ ਸਕੂਲ ਆਈ ਮੋੜ ਕੇ ਵਾਪਸ ਨਹੀਂ ਪਹੁੰਚੀ। ਉਸਦੇ ਲਾਪਤਾ ਹੋਣ ਸਬੰਧੀ ਅਸੀਂ ਦੀਨਾਨਗਰ ਪੁਲਿਸ ਨੂੰ ਲਿਖਤੀ ਰੂਪ ਵਿੱਚ ਸੂਚਨਾ ਦਿੱਤੀ ਹੈ। ਪਰ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਤਸੱਲੀ ਬਖਸ਼ ਕਾਰਵਾਈ ਨਾ ਕਰਨ ਦੇ ਰੋਸ ਵਿੱਚ ਅੱਜ ਸਮੂਹ ਰਿਸ਼ਤੇਦਾਰਾਂ ਅਤੇ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਪੁਲਿਸ ਸਟੇਸ਼ਨ ਦੀਨਾਨਗਰ ਸਾਹਮਣੇ ਦਰਨਾ ਦਿੱਤਾ ਗਿਆ ਹੈ ਅਤੇ ਉੱਚ ਅਧਿਕਾਰੀਆਂ ਕੋਲੋਂ ਮੰਗ ਕੀਤੀ ਗਈ ਹੈ ਕਿ ਸਾਡੀ ਲਾਪਤਾ ਹੋਈ ਲੜਕੀ ਦੀ ਭਾਲ ਕੀਤੀ ਜਾਵੇ ਲੜਕੀ ਦੇ ਪਰਿਵਾਰ ਦੇ ਮੈਂਬਰ ਉੱਤੇ ਹੀ ਦਿਨਾਂਗਰ ਥਾਣੇ ਦੇ ਐਸਐਚਓ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਲੜਕੀ ਦੀ ਗੁੰਮਸ਼ੁਦਗੀ ਦੀ ਐਫਆਈਆਰ ਲੜਕੀ ਦੇ ਗੁੰਮ ਹੋਣ ਦੇ 2 ਦਿਨ ਬਾਅਦ ਹੀ ਦਰਜ ਕਰ ਲਈ ਗਈ ਸੀ ਅਤੇ ਪੁਲਿਸ ਮੁਸਤਦੀ ਨਾਲ ਉਸ ਦੀ ਭਾਲ ਕਰ ਰਹੀ ਹੈ ਲੜਕੀ ਦੇ ਪਰਿਵਾਰ ਵਾਲਿਆਂ ਨੇ ਸਕੂਲ ਪ੍ਰਤੀ ਕੁਝ ਸ਼ੱਕ ਜਤਾਏ ਹਨ ਪੁਲਿਸ ਵੱਲੋਂ ਤਫਤੀਸ਼ ਕਰਕੇ ਜਲਦੀ ਇਹਨਾਂ ਤੱਥਾਂ ਤੋਂ ਵੀ ਪਰਦਾ ਚੁੱਕਿਆ ਜਾਵੇਗਾ ਸਰ ਮੇਰੀ ਬੱਚੀ 26 ਤਰੀਕ ਦੀ ਗਈ ਦੀ ਆ ਸਰ ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ ਆ ਸਰ ਮੇਰੀ ਕਿਤੇ ਸੁਣਾਈ ਨਹੀਂ ਹੋਈ ਮਮੀ ਚ ਪੜਦੀ ਕਿੰਨੇ ਦਿਨ ਹੋਇਆ ਸਾਨੂੰ ਆਂਦੇ ਸਤ 26 ਤਰੀਕ ਤੋਂ ਹੀ ਸਰ ਇਹ ਸਾਰਾ ਹੀ ਕਰੇਗੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਜਦੋਂ ਜਦੋਂ ਅਸੀਂ ਤੇ ਪਹਿਲੇ ਵੀ ਇੱਕ ਵਾਰੀ ਇਕੱਠੇ ਹੋ ਗਏ ਆ ਤੇ ਫਿਰ ਛੱਟਬੱਟ ਚੱਲ ਪਿਆ ਜੀ ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ ਸਰ ਡੈਟੀ ਸੀ ਮੇਰੀ ਆਸ਼ਵਾਸ਼ਣ ਦਿੱਤਾ ਜੀ ਭਈ ਮੈਂ ਅਸੀਂ ਹੋ ਗਿਆ ਨੇ ਸਕੂਲ ਜੋ ਜੋ ਨਾਲ ਦੱਸੇ ਨੇ ਉਹਨਾਂ ਤੋਂ ਵੈਰੀਫਾਈ ਕਰਨੇ ਆ ਜੀ ਸਕੂਲੋਂ ਕਹਿੰਦੇ ਰਿਹਾ ਕਿ ਅਸੀਂ ਤੁਹਾਡੇ ਨਾਲ ਆ ਲੇਕਿਨ ਉਹਨਾਂ ਨੇ ਵੀ ਕੋਈ ਅਸੀਂ ਜਦੋਂ ਕੈਮਰੇ ਬਾਰੇ ਦੱਸਿਆ ਕਿ ਕੈਮਰੇ ਦੀ ਰਿਕਾਰਡਿੰਗ ਦੱਸੋ ਉਹਨਾਂ ਨੇ ਕਿਹਾ ਕਿ ਹਫਤੇ ਦੀ ਹੀ ਰਿਕਾਰਡਿੰਗ ਹੁੰਦੀ ਆ ਜਦਕਿ ਹਫਤੇ ਦੀ 10 10 ਦਿਨ 15 ਦਿਨ ਦੀ ਰਿਕਾਰਡਿੰਗ ਹੁੰਦੀ ਆ ਜੇ ਰਿਕਾਰਡਿੰਗ ਦੇ ਵਿੱਚ ਪਤਾ ਲੱਗ ਸਕਦਾ ਆ ਕਿ ਕਿਹੜਾ ਬੱਚਾ ਨਾਲ ਆ ਤੇ ਤੁਸੀਂ ਕਰਵਾ ਸਕਦੇ ਹੋ ਤੇ ਕਰਵਾ ਸਕਦੇ ਹੋ ਜੀ ਭਾਈ ਮੈਂ ਗੁਰਵੈ ਜੀ ਤੁਸੀਂ ਮੇਰੀ ਸੇਸਾ ਦੀ ਲੜਕੀ ਹੈ ਜੀ ਇੱਕ ਮਹੀਨਾ ਹੋ ਗਿਆ ਭਾਈ ਇੱਥੇ ਨਾ ਸਾਡੀ ਬੇਟੀ 26 ਤਰੀਕ ਨੂੰ ਗਿਆਪ ਹੈ ਅਸੀਂ 26 ਤਰੀਕ ਵੀ ਆਏ ਰਿਪੋਰਟ ਖਾਨ 27 ਤਰੀਕ ਗਏ ਆ ਤੇ 28 ਤਰੀਕ ਗਏ ਆ ਤੇ ਆਪਣਾ ਜਿਹੜਾ ਆਪਣਾ ਇੱਥੇ ਹੈਗਾ ਮੁੰਸ਼ੀ ਹੈਗਾ ਠੀਕ ਹੈ ਜੀ ਉਹਨੂੰ ਅਸੀਂ ਲਿਖਾਇਆ ਜੀ ਆਪਣੀ ਉਹਨੂੰ ਲਖਾਈ ਅਸੀਂ ਪਈ ਹੈ ਆਪਣਾ ਮਤਲਬ ਤੁਹਾਡੇ ਰਿਪੋਰਟ ਲਿਖੋ ਸਾਡੀ ਜੀ ਜੀ ਉਹ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈਗਾ ਹਾਂਜੀ ਸਾਡੇ ਕੋਲ ਟਾਈਮ ਨਹੀਂ ਹੈਗਾ ਤੁਸੀਂ ਬਾਹਰੋਂ ਲਖਾ ਖ ਲਿਆਓ ਅੱਜ ਜਦੋਂ ਇੱਥੇ ਆਣ ਕੇ ਮਹੀਨੇ ਬਾਅਦ ਅਸੀਂ ਗੱਲ ਕੀਤੀ ਹੈ ਫੋਨਸ਼ੀ ਮੈਨੂੰ ਮਾਰਨੋਂ ਭੈਣ ਜੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਇੱਕ ਮਹੀਨਾ ਹੋ ਗਿਆ ਪੂਰਾ ਜੀ ਤੁਹਾਡੀ ਮੰਗ ਮੀਨ ਮੰਗ ਕੀਤੀ ਹੈ ਮੰਗੇ ਪਈ ਹੈ ਇਹ ਕੁੜੀ ਸਾਡੀ ਜਿੱਥੇ ਹੈਗੀ ਹੈ ਉਹ ਪਤਾ ਲੱਗਿਆ 26 ਤਰੀਕ ਦੀ ਗਾਇਬ ਹੈ 29 ਤਰੀਕ ਟ੍ਰੇਸ ਕੀਤੀ CAR ਟ੍ਰੇਸ ਪਈ 3 ਦਿਨ ਦੀ ਲੋਕਲੀ ਪਠਾਨ ਕੋ ਇੱਥੇ ਦੀ ਦੀ ਰਣਾਗਰਤੀ ਆਈ ਹੈ ਅਜੇ ਤੱਕ ਕੋਈ ਪਤਾ ਨਹੀਂ ਲੱਗਿਆ ਸਾਡੀ ਸਰਕਾਰ ਕੋਲ ਮੰਗ ਹੈਗੀ ਐ ਤੇ ਸਾਡੀ ਪਿੱਤੀ ਆਏ ਬਾਕੀ ਅਹੀਂ ਆ ਮਾਰੀ ਪਾਰਟੀ ਕਟਾਰੂ ਚੱਕ ਦੇ ਪੀਏ ਨੂੰ ਵੀ ਫੋਨ ਕੀਤਾ ਉਹ ਵੀ ਕਹਿੰਦਾ ਹੀ ਸਾਡੇ ਕੋਈ ਨਹੀਂ ਹੈਗਾ ਐਕਸ਼ਨ ਇਹਦਾ ਹਾਂਜੀ ਚਾਰਜ ਕੀਤਾ ਹੋਇਆ ਇਹਦੀ ਇਨਵੈਸਟੀਗੇਸ਼ਨ ਚੱਲਣ ਦੀ ਆ ਮੇਰਾ ਇਹਨਾਂ ਨਾਲ ਤੇ ਨਰਗੀ ਦੇ ਸਾਧਰ ਨਾਲ ਰਾਪਤਾ ਵੀ ਹੁੰਦਾ ਰਹਿੰਦਾ ਅੱਜ ਇਹ ਆਏ ਨੇ ਸਾਰੇ ਇਕੱਠੇ ਹੋ ਕੇ ਇਹਨਾਂ ਦੇ ਮਨ ਦੇ ਵਿੱਚ ਕੋਈ ਸਵਾਲ ਨਹੀਂ ਕੁਝ ਸਕੂਲ ਦੇ ਪ੍ਰਤੀ ਜਾਂ ਕੁਝ ਹੋਰ ਜਿਹੜੇ ਨੇ ਉਹ ਮੈਂ ਇਹਨਾਂ ਨੂੰ ਇਹ ਯਕੀਨ ਦਿਵਾਉਣਾ ਕਿ ਵੀ ਇਹਨਾਂ ਦੇ ਸਾਰੇ ਪੁਆਇੰਟ ਜਿਹੜੇ ਨੇ ਉਹ ਕਲੀਅਰ ਕੀਤੇ ਜਾਣਗੇ। ਉਹ ਜੋ ਵੀ ਇਹਨਾਂ ਦੇ ਮਨ ਦੇ ਵਿੱਚ ਹੈਗਾ ਅਸੀਂ ਉਹਨਾਂ ਨੂੰ ਵੀ ਬੁਲਾਵਾਂਗੇ ਬੁਲਾ ਕੇ ਇਹਨਾਂ ਦੇ ਸਾਹਮਣੇ ਜਿਹੜਾ ਉਹ ਸਾਰੇ ਪੁਆਇੰਟ ਜਿਹੜੇ ਕਲੀਅਰ ਕਰਾਂਗੇ। ਇਹਦੇ ਵਿੱਚ ਪੁਲਿਸ ਆਪਣੇ ਲੈਵਲ ਤੇ ਜੋ ਜੇਸ ਐਂਗਲ ਤੋਂ ਹੀ ਸਾਇੰਟੀਫਿਕਲੀ ਵੀ ਹਰ ਤਰ੍ਹਾਂ ਨਾਲ ਉਹਦੇ ਵਿੱਚ ਅਸੀਂ ਐਫਰਟਸ ਕਰ ਰਹੇ ਹਾਂ ਜਿਹੜੇ ਉਹਨਾਂ ਨੂੰ ਇਹਨਾਂ ਦੀ ਜਿਹੜੇ ਫੈਮਿਲੀ ਮੈਂਬਰਸ ਨੇ ਇਹਨਾਂ ਨੂੰ ਨਾਲ ਲੈ ਕੇ ਜਾ ਕੇ ਸਕੂਲ ਦੇ ਵਿੱਚ ਉਹ ਪਹਿਲਾਂ ਵੀ ਇੱਕ ਦੋ ਵਾਰੀ ਸਾਰੇ ਪੁਆਇੰਟਸ ਕਲੀਅਰ ਕੀਤੇ ਨੇ ਪਰ ਉਹਨਾਂ ਦੇ ਮਨ ਦੇ ਵਿੱਚ ਕੋਈ ਨਵੇਂ ਪੁਆਇੰਟ ਆਏ ਨੇ ਉਹ ਆਪਾਂ ਕਲੀਅਰ ਕਰਵਾਵਾਂਗੇ ਜੀ ਉਹ ਆਪਾਂ ਦੀ ਜ਼ਿੰਮੇਵਾਰੀ ਹੈ ਕੱਲ ਕਰਾਵਾਂਗੇ ਹਰ ਹਾਲ ਤੁਸੀਂ ਸਕੂਲ ਵਿੱਚ ਖੁਦ ਗਿਆ ਜੀ ਉਹਨਾਂ ਦੇ ਜਿਹੜੇ ਜਿਹੜੇ ਟੀਚਰ ਨੇ ਜਿਹੜੀ ਕਲਾਸ ਟੀਚਰ ਹੈ ਜਿਹੜਾ ਕੋਆਰਡੀਨੇਟਰ ਹੈ ਸਕੂਲ ਦੇ ਮੈਡਮ ਨੇ ਜਿਹੜੇ ਪ੍ਰਿੰਸੀਪਲ ਜਿਹੜੇ ਜਿਹੜੇ ਦੇ ਕੋਲ ਟਿਊਸ਼ਨ ਪੜ੍ਹਦੀ ਹੈ ਬੱਚੀ ਸਾਰੇ ਟੀਚਰਸ ਦੇ ਕੋਲ ਇਨਵੈਸਟੀਗੇਸ਼ਨ ਕੀਤਾ ਗਿਆ ਪਰ ਹੁਣ ਇਹਨਾਂ ਦੇ ਮਨ ਦੇ ਵਿੱਚ ਕੋਈ ਜਾਂ ਇਹਨਾਂ ਨੂੰ ਕੋਈ ਪਤਾ ਲੱਗਾ ਉਹ ਪੁਆਇੰਟ ਜਿਹੜੇ ਇਹ ਮੈਂ ਜ਼ਰੂਰ ਕਲੀਅਰ ਕਰਵਾਵਾਂਗੇ ਕੁੜੀ ਰੁਗਈ ਹੈ ਕਿ ਜਾਂ ਕਰੋਗੇ ਨਹੀਂ ਕਰੋਗੇ ਕਰੋਗੇ ਕਰੋ ਇਹ ਸਰਕਾਰ ਦਾ ਮਾਮਲਾ ਤੁਹਾਡੇ ਤੇ ਹੁੰਦੇ ਵੀ ਇਹ 26 ਤਰੀਕ ਨੂੰ 26 ਫ फेब्रुवारी ਨੂੰ ਕਰ ਗਈ ਹੈ ਜੀ ਉਹਦੇ ਸਬੰਧ ਦੇ ਵਿੱਚ ਅਸੀਂ ਇਹਦਾ ਇਸ਼ਤਿਹਾਰ ਸ਼ੁਰੂ ਹੋਗਾ ਉਹਦਾ ਥਰੂ ਪੰਜਾਬ ਉਹ ਵੀ ਜਾਰੀ ਕਰਵਾਇਆ ਇਹਦਾ ਕੇਸ ਵੀ ਰਜਿਸਟਰ ਕੀਤਾ ਕੇਸ ਰਜਿਸਟਰ ਕਰਨ ਤੋਂ ਬਾਅਦ ਹਰੇਕ ਐਂਗਲ ਤੋਂ ਅਸੀਂ ਇਹਨੂੰ ਇਨਵੈਸਟਿਗੇਟ ਕਰ ਰਹੇ ਹਾਂ